ਕਦੇ ਉਹ ਜ਼ਮਾਨਾ ਸੀ ਜਦੋਂ ਐਨ ਆਰ I ਲੜਕੇ ਭਾਰਤੀ ਕੁੜੀਆਂ ਦੇ ਨਾਲ ਵਿਆਹ ਕਰਕੇ ਉਹਨਾਂ ਨੂੰ ਛੱਡ ਦਿੰਦੇ ਸੀ। ਫਿਲਮ ਦੀ ਕਹਾਣੀ ਨਵਦੀਪ ਨਾਂ ਦੀ ਇੱਕ ਕੁੜੀ ਦੇ ਇਰਦ-ਗਿਰਦ ਘੁੰਮਦੀ ਹੈ, ਜੋ ਪਤੀ ਦੇ ਪੈਸੇ ਦੇ ਨਾਲ ਵਿਦੇਸ਼ ਜਾ ਕੇ ਉਸ ਨੂੰ ਧੋਖਾ ਦਿੰਦੀ ਹੈ। ਪੈਸਾ ਲਗਾਉਣ ਦੇ ਬਾਵਜੂਦ ਨਵਦੀਪ ਆਪਣੇ ਪਤੀ ਨੂੰ ਵਿਦੇਸ਼ ਨਹੀਂ ਬੁਲਾਉਂਦੀ,
ਤੁਹਾਡੀ ਕੈਨੇਡਾ ਦੇ ਕਾਲਜ ਦੀ ਫੀਸ, ਵੀਜ਼ਾ, ਟਿਕਟਾਂ ਦੇ ਪੈਸੇ ਵੀ ਉਹਨਾਂ ਨੇ ਲਾਏ,
ਜਿਸ ਕਾਰਨ ਉਸ ਦਾ ਪਤੀ ਆਤਮ ਹੱਤਿਆ ਕਰ ਲੈਂਦਾ ਹੈ। ਕਹਾਣੀ ਇੱਕ ਮੋੜ ਉਦੋਂ ਲੈਂਦੀ ਹੈ ਜਦੋਂ ਉਸਦਾ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ ਅਤੇ ਨਵਦੀਪ ਉੱਤੇ ਕਤਲ ਦਾ ਇਲਜ਼ਾਮ ਲੱਗਦਾ ਹੈ।
ਉਹਨੂੰ ਮੈਂਟਲੀ ਹਰਾਸ ਕੀਤਾ, ਇਸੇ ਕਰਕੇ ਉਹ ਖੁਦ ਕਰ ਗਿਆ।
ਹਰਦੀਪ ਗਰੇਵਾਲ ਨੇ ਇੱਕ ਵਾਰ ਫੇਰ ਇਹ ਸਾਬਤ ਕਰ ਦਿੱਤਾ ਕਿ ਉਹਨਾਂ ਦੀ ਅਦਾਕਾਰੀ ਸਿਰਫ ਡਾਇਲੌਗ ਡਿਲੀਵਰੀ ਤੱਕ ਹੀ ਸੀਮਿਤ ਨਹੀਂ ਹੈ, ਸਗੋਂ ਉਹਨਾਂ ਦੇ ਕੋਲ ਦਰਦ ਅਤੇ ਗੁੱਸੇ ਨੂੰ ਅੱਖਾਂ ਰਾਹੀਂ ਦਿਖਾਉਣ ਦਾ ਹੁਨਰ ਵੀ ਹੈ। ਉਹਨਾਂ ਦੀ ਸਕਰੀਨ ਪ੍ਰੈਜ਼ੈਂਸ ਬਹੁਤ ਹੀ ਜ਼ਬਰਦਸਤ ਹੈ। ਮੈਂਡੀ ਤੱਖਰ ਨੇ ਨਵਦੀਪ ਦੇ ਕਿਰਦਾਰ ਦੇ ਵਿੱਚ ਜਾਨ ਪਾ ਦਿੱਤੀ ਹੈ। ਇੱਕ ਅਜਿਹਾ ਕਿਰਦਾਰ ਹੈ ਜੋ ਸਵਾਲ ਖੜੇ ਕਰੇਗਾ। ਸਦੀ ਪਲਟ ਗਈ your honour, ਜਿਹੜੀਆਂ ਕੁੜੀਆਂ ਕਦੇ ਦਾਜ ਪਿੱਛੇ ਸਾੜੀਆਂ ਜਾਂਦੀਆਂ ਸੀ, ਅੱਜ ਕੱਲ ਉਹ ਮੁੰਡਿਆਂ ਦੀ ਮੌਤ ਦੀ ਜ਼ਿੰਮੇਵਾਰ ਬਣ ਰਹੀਆਂ ਹਨ।
ਜਿਹੜੀਆਂ ਕੁੜੀਆਂ ਕਦੇ ਦਾਜ ਪਿੱਛੇ ਸਾੜੀਆਂ ਜਾਂਦੀਆਂ ਸੀ, ਅੱਜ ਕੱਲ੍ਹ ਉਹ ਮੁੰਡਿਆਂ ਦੀ ਮੌਤ ਦੀਆਂ ਜ਼ਿੰਮੇਵਾਰ ਬਣ ਰਹੀਆਂ।
ਕੰਟਰੈਕਟ ਮੈਰਿਜ ਦੇ ਨਾਂ ਤੇ ਲੜਕਿਆਂ ਨੂੰ ਲੁੱਟਣਾ ਤੇ ਫਿਰ ਉਹਨਾਂ ਨੂੰ ਵਿਦੇਸ਼ ਜਾ ਕੇ ਧੋਖਾ ਦੇਣਾ। ਇੱਕ ਲੜਕਾ ਜਿਸਨੇ ਆਪਣੀ ਕਮਾਈ ਇਸ ਰਿਸ਼ਤੇ ਦੇ ਵਿੱਚ ਲਗਾ ਦਿੱਤੀ, ਕੀ ਮਹਿਸੂਸ ਕਰਦਾ ਹੈ ਜਦੋਂ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਨਾਲ ਤਾਂ ਸਿਰਫ ਖੇਡਿਆ ਗਿਆ? ਹਰਦੀਪ ਗਰੇਵਾਲ ਅਤੇ ਮੈਂਡੀ ਤੱਖਰ ਦੀ Six Each ਇੱਕ ਅਜਿਹੀ ਫਿਲਮ ਹੈ ਜੋ ਪੰਜਾਬ ਦੇ ਵਿੱਚ ਫੈਲੇ ਕੰਟਰੈਕਟ ਮੈਰਿਜ ਸਕੈਮ ਦੀ ਸੱਚਾਈ ਨੂੰ ਬੇਨਕਾਬ ਕਰਦੀ ਹੈ।
ਸਦੀ ਪਲਟ ਗਈ your honour.
ਸਦੀ ਪਲਟ ਗਈ your honour, ਜਿਹੜੀਆਂ ਕੁੜੀਆਂ ਕਦੇ ਦਾਜ ਪਿੱਛੇ ਸਾੜੀਆਂ ਜਾਂਦੀਆਂ ਸੀ, ਅੱਜ ਕੱਲ ਉਹ ਮੁੰਡਿਆਂ ਦੀ ਮੌਤ ਦੀ ਜ਼ਿੰਮੇਵਾਰ ਬਣ ਰਹੀਆਂ ਹਨ। ਕਿਹਾ ਜਾਂਦਾ ਹੈ ਕਿ ਹਰ ਕਿਸੇ ਨੂੰ ਸੁਪਨੇ ਵੇਖਣ ਦਾ ਪੂਰਾ ਪੂਰਾ ਹੱਕ ਹੈ, ਪਰ ਜਦੋਂ ਇਹ ਸੁਪਨੇ ਕਿਸੇ ਦੀ ਬਰਬਾਦੀ ਦਾ ਕਾਰਨ ਬਣ ਜਾਂਦੇ ਨੇ ਤਾਂ ਉਹ ਸੁਪਨੇ ਸੁਪਨੇ ਨਹੀਂ ਰਹਿੰਦੇ, ਸਗੋਂ ਕੌੜੀ ਹਕੀਕਤ ਬਣ ਜਾਂਦੇ ਨੇ। ਹਰਦੀਪ ਗਰੇਵਾਲ ਅਤੇ ਮੈਂਡੀ ਤੱਖਰ ਦੀ Six Each ਇੱਕ ਅਜਿਹੀ ਫਿਲਮ ਹੈ ਜੋ ਪੰਜਾਬ ਦੇ ਵਿੱਚ ਫੈਲੇ ਕੰਟਰੈਕਟ ਮੈਰਿਜ ਸਕੈਮ ਦੀ ਸੱਚਾਈ ਨੂੰ ਬੇਨਕਾਬ ਕਰਦੀ ਹੈ। ਕਦੇ ਉਹ ਜ਼ਮਾਨਾ ਸੀ ਜਦੋਂ ਐਨ ਆਰ I ਲੜਕੇ ਭਾਰਤੀ ਕੁੜੀਆਂ ਦੇ ਨਾਲ ਵਿਆਹ ਕਰਕੇ ਉਹਨਾਂ ਨੂੰ ਛੱਡ ਦਿੰਦੇ ਸੀ, ਪਰ ਸਮਾਂ ਬਦਲ ਗਿਆ ਹੈ ਅਤੇ ਹੁਣ ਸਥਿਤੀ ਬਿਲਕੁਲ ਉਲਟ ਗਈ ਹੈ। ਹੁਣ ਪੰਜਾਬ ਦੇ ਵਿੱਚ ਇੱਕ ਨਵਾਂ ਬਹੁਤ ਹੀ ਖਤਰਨਾਕ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਹੈ, ਕੰਟਰੈਕਟ ਮੈਰਿਜ। ਕੰਟਰੈਕਟ ਮੈਰਿਜ ਦੇ ਨਾਂ ਤੇ ਲੜਕਿਆਂ ਨੂੰ ਲੁੱਟਣਾ ਤੇ ਫਿਰ ਉਹਨਾਂ ਨੂੰ ਵਿਦੇਸ਼ ਜਾ ਕੇ ਧੋਖਾ ਦੇਣਾ। ਇੱਕ ਲੜਕਾ ਜਿਸਨੇ ਆਪਣੀ ਕਮਾਈ ਇਸ ਰਿਸ਼ਤੇ ਦੇ ਵਿੱਚ ਲਗਾ ਦਿੱਤੀ, ਕੀ ਮਹਿਸੂਸ ਕਰਦਾ ਹੈ ਜਦੋਂ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਨਾਲ ਤਾਂ ਸਿਰਫ ਖੇਡਿਆ ਗਿਆ? ਬਹੁਤ ਸਾਰੇ ਮੁੰਡੇ ਇਸ ਸਦਮੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇਸ ਦਰਦ ਨੇ ਬਹੁਤ ਸਾਰੇ ਘਰ ਬਰਬਾਦ ਕਰਤੇ ਕਰ ਦਿੱਤੇ ਹਨ, ਬਹੁਤ ਸਾਰੀਆਂ ਮਾਵਾਂ ਦੇ ਸੁਪਨੇ ਤੋੜ ਦਿੱਤੇ ਹਨ ਅਤੇ ਬਹੁਤ ਸਾਰੇ ਲੜਕਿਆਂ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਵੀ ਕੀਤਾ।
ਹੁਣ ਵਿਆਹ, ਪਿਆਰ ਅਤੇ ਰਿਸ਼ਤਿਆਂ ਦੇ ਨਾਂ ਤੇ ਠੱਗੀ ਦੀਆਂ ਨਵੀਆਂ ਦੁਕਾਨਾਂ ਖੁੱਲ ਗਈਆਂ ਹਨ। ਫਿਲਮ ਦੀ ਕਹਾਣੀ ਨਵਦੀਪ ਨਾਂ ਦੀ ਇੱਕ ਕੁੜੀ ਦੇ ਇਰਦ-ਗਿਰਦ ਘੁੰਮਦੀ ਹੈ, ਜੋ ਪਤੀ ਦੇ ਪੈਸੇ ਦੇ ਨਾਲ ਵਿਦੇਸ਼ ਜਾ ਕੇ ਉਸ ਨੂੰ ਧੋਖਾ ਦਿੰਦੀ ਹੈ। ਪੈਸਾ ਲਗਾਉਣ ਦੇ ਬਾਵਜੂਦ ਨਵਦੀਪ ਆਪਣੇ ਪਤੀ ਨੂੰ ਵਿਦੇਸ਼ ਨਹੀਂ ਬੁਲਾਉਂਦੀ, ਜਿਸ ਕਾਰਨ ਉਸ ਦਾ ਪਤੀ ਆਤਮ ਹੱਤਿਆ ਕਰ ਲੈਂਦਾ ਹੈ। ਕਹਾਣੀ ਇੱਕ ਮੋੜ ਉਦੋਂ ਲੈਂਦੀ ਹੈ ਜਦੋਂ ਉਸਦਾ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ ਅਤੇ ਨਵਦੀਪ ਉੱਤੇ ਕਤਲ ਦਾ ਇਲਜ਼ਾਮ ਲੱਗਦਾ ਹੈ, ਉਹ ਆਤਮ ਹੱਤਿਆ ਕਰ ਲੈਂਦਾ ਹੈ। ਇਹ ਕਹਾਣੀ ਉਹਨਾਂ ਪਰਿਵਾਰਾਂ ਦੀ ਹੈ ਜਿਨ੍ਹਾਂ ਦੇ ਪੁੱਤ ਇਸ ਕੰਟਰੈਕਟ ਮੈਰਿਜ ਸਕੈਮ ਦਾ ਸ਼ਿਕਾਰ ਕਰ ਆਤਮ ਹੱਤਿਆ ਕਰ ਗਏ। ਹਰਦੀਪ ਗਰੇਵਾਲ ਨੇ ਇੱਕ ਵਾਰ ਫੇਰ ਇਹ ਸਾਬਤ ਕਰ ਦਿੱਤਾ ਕਿ ਉਹਨਾਂ ਦੀ ਅਦਾਕਾਰੀ ਸਿਰਫ ਡਾਇਲੌਗ ਡਿਲੀਵਰੀ ਤੱਕ ਹੀ ਸੀਮਿਤ ਨਹੀਂ ਹੈ, ਸਗੋਂ ਉਹਨਾਂ ਦੇ ਕੋਲ ਦਰਦ ਅਤੇ ਗੁੱਸੇ ਨੂੰ ਅੱਖਾਂ ਰਾਹੀਂ ਦਿਖਾਉਣ ਦਾ ਹੁਨਰ ਵੀ ਹੈ। ਉਹਨਾਂ ਦੀ ਸਕਰੀਨ ਪ੍ਰੈਜ਼ੈਂਸ ਬਹੁਤ ਹੀ ਜ਼ਬਰਦਸਤ ਹੈ। ਮੈਂਡੀ ਤੱਖੜ ਨੇ ਨਵਦੀਪ ਦੇ ਕਿਰਦਾਰ ਦੇ ਵਿੱਚ ਜਾਨ ਪਾ ਦਿੱਤੀ ਹੈ। ਇੱਕ ਅਜਿਹਾ ਕਿਰਦਾਰ ਹੈ ਜੋ ਸਵਾਲ ਖੜੇ ਕਰੇਗਾ, ਲੋਕਾਂ ਦੇ ਵਿੱਚ ਨਫ਼ਰਤ ਵੀ ਪੈਦਾ ਕਰੇਗਾ। ਗੈਰੀ ਖਤਰਾਓ ਨੇ ਇਸ ਕਹਾਣੀ ਨੂੰ ਰੀਅਲਿਜ਼ਮ ਅਤੇ ਇਮੋਸ਼ਨਸ ਦੇ ਨਾਲ ਇੰਨੇ ਸ਼ਾਨਦਾਰ ਤਰੀਕੇ ਦੇ ਨਾਲ ਪੇਸ਼ ਕੀਤਾ ਹੈ ਕਿ ਹਰ ਸੀਨ ਅਸਲੀ ਲੱਗਦਾ ਹੈ। ਉਹਨਾਂ ਨੇ ਫਿਲਮ ਨੂੰ ਨਾ ਸਿਰਫ ਕਹਾਣੀ ਵਜੋਂ ਪ੍ਰਸਤੂਤ ਕੀਤਾ ਹੈ, ਸਮਾਜਿਕ ਮੁੱਦੇ ਵਜੋਂ ਉਹਨਾਂ ਨੇ ਇਸ ਸਾਰੀ ਕਹਾਣੀ ਨੂੰ ਪੇਸ਼ ਕੀਤਾ ਹੈ। ਤਾਂ ਨਿਰਮਾਤਾ ਹਰਦੀਪ ਗਰੇਵਾਲ ਨੇ ਹਾਲ ਹੀ ਦੇ ਵਿੱਚ ਆਪਣੀ ਆਉਣ ਵਾਲੀ ਫਿਲਮ Six Each ਦੀ ਰਿਲੀਜ਼ ਨੂੰ ਲੈ ਕੇ ਚੱਲ ਰਹੀਆਂ ਅਟਕਲਾਂ ਨੂੰ ਦੂਰ ਕਰਨ ਦੇ ਲਈ ਇੰਸਟਾਗ੍ਰਾਮ ਤੇ ਲਾਈਵ ਕੀਤਾ। ਉਹਨਾਂ ਨੇ ਸਪਸ਼ਟ ਕੀਤਾ ਕਿ ਇੱਕ ਇਹ ਜਿਹੜੀ ਪੰਜਾਬੀ ਫਿਲਮ ਹੈ, ਇਹ ਚੌਦਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਜੇਕਰ ਤੁਹਾਨੂੰ ਵੀ ਕੋਈ ਥ੍ਰਿਲਡ ਕਹਾਣੀ ਦੇਖਣ ਦੀ ਇੱਛਾ ਹੋ ਰਹੀ ਹੈ ਤਾਂ ਇਸ ਕਹਾਣੀ ਨੂੰ ਦੇਖਣ ਜ਼ਰੂਰ ਜਾਇਓ, ਕਿਉਂਕਿ ਇੱਕ ਬਹੁਤ ਹੀ ਖੂਬਸੂਰਤ ਕਹਾਣੀ ਹੈ ਜਿਸ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਰਹੇ ਕੰਟਰੈਕਟ ਮੈਰਿਜ ਸਕੈਮ ਨੂੰ ਖੁੱਲ੍ਹ ਕੇ ਉਜਾਗਰ ਕੀਤਾ ਹੈ। ਤਾਂ ਕੈਲੰਡਰ ਦੇ ਵਿੱਚ ਡੇਟ ਮਾਰਕ ਕਰ ਲਓ, ਚੌਦਾਂ ਮਾਰਚ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।